Ludhiana ਦੇ ਵਿੱਚ ਬੀਤੇ ਦਿਨੀ ਹਲਕਾ ਸਾਹਨੇਵਾਲ ਅਧੀਨ ਪੈਂਦੇ ਪਿੰਡ ਜੁਗਿਆਣਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਬੀਬੀ ਦੇ ਵੱਲੋਂ ਆਪਣੇ ਕੱਪੜੇ ਉਤਾਰ ਕੇ ਬੇਅਦਬੀ ਹੈ ਜਿਹੜੀ ਕੀਤੀ ਗਈ ਸੀ, ਇਹ ਵੀਡੀਓ ਵਾਇਰਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲਗਾਤਾਰ ਸਿੱਖ ਜਥੇਬੰਦੀਆਂ, ਸਮੁੱਚੀ ਕੌਮ ਦੇ ਵਿੱਚ ਰੋਸ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ। ਹਰ ਕਿਸੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਇਸ ਬੀਬੀ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਬੇਅਦਬੀ ਕਰਨ ਵਾਲੀ ਬੀਬੀ ਪ੍ਰਕਾਸ਼ ਕੌਰ ਦੇ ਉੱਤੇ ਐਫ ਆਈ ਆਰ ਦਰਜ ਕਰ ਲਈ ਹੈ। ਉਧਰ ਮੀਡੀਆ ਨਾਲ ਗੱਲਬਾਤ ਕਰਦਿਆਂ ਜਥੇਦਾਰ ਚੀਮਾ ਨੇ ਆਖਿਆ, ਜਣਾ ਖਣਾ ਹੀ ਉੱਠ ਕੇ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੀ ਬੇਅਦਬੀ ਕਰਨ ਲੱਗ ਪਿਆ, ਜਿਹਦਾ ਮੁੱਖ ਕਾਰਨ ਇਹ ਹੈ ਬੇਅਦਬੀ ਦੇ ਦੋਸ਼ੀਆਂ ਨੂੰ ਸਖਤ ਧਾਰਾਵਾਂ ਤਹਿਤ ਸਜ਼ਾ ਨਹੀਂ ਦਿੱਤੀ ਜਾਂਦੀ। ਜੇਕਰ ਕਿਸੇ ਦੋਸ਼ੀ ਉੱਤੇ ਮੁਕੱਦਮਾ ਦਰਜ ਵੀ ਕਰ ਦਿੱਤਾ ਜਾਂਦਾ ਹੈ ਤਾਂ ਉਹ ਵੀ ਦੋਸ਼ੀ ਕੁਝ ਮਹੀਨੇ ਬਾਅਦ ਬਾਹਰ ਆ ਕੇ ਉਸ ਘਟਨਾ ਨੂੰ ਜਿੱਥੇ ਅੰਜਾਮ ਫਿਰ ਤੋਂ ਦਿੰਦਾ ਹੈ, ਉੱਥੇ ਹੀ ਉਸ ਨੂੰ ਵੇਖ ਕੇ ਹੋਰ ਵੀ ਮੁਜਰਮ ਨੇ ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਕਰਨ ਬਾਰੇ ਸੋਚਦੇ ਨੇ। ਉਹਨਾਂ ਕਿਹਾ, ਇਸ ਘਟਨਾ ਨੇ ਸਮੁੱਚੀ ਸਿੱਖ ਕੌਮ ਦੇ ਹਿਰਦਿਆਂ ਨੂੰ ਵਲੂੰਧਰ ਕੇ ਰੱਖ ਦਿੱਤਾ ਹੈ ਅਤੇ ਉਹਨਾਂ ਕਿਹਾ, ਪੰਜਾਬ ਸਰਕਾਰ ਸੁੱਤੀ ਪਈ ਹੈ। ਇੱਕ ਪਾਸੇ ਤਾਂ ਆਖਦੀ ਹੈ ਬੇਅਦਬੀ ਤੇ ਸਖਤ ਕਾਨੂੰਨ ਬਣਾਇਆ ਜਾਵੇਗਾ, ਦੂਜੇ ਪਾਸੇ ਬੇਅਦਬੀ ਕਰਨ ਵਾਲੇ ਦੋਸ਼ੀਆਂ ਤੇ ਮੁਕੱਦਮਾ ਦਰਜ ਕਰਨ ਤੋਂ ਵੀ ਡਰਦੀ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਹਾਂਜੀ ਚੀਮਾ ਸਾਹਿਬ, ਇੱਕ ਹਲਕਾ ਸਾਹਨੇਵਾਲ ਅਧੀਨ ਪਿੰਡ ਜੁਗਿਆਣਾ ਪਿੰਡ ਵਿਖੇ ਜਿਹੜੀ ਬੀਬੀ ਦੇ ਵੱਲੋਂ ਬੇਅਦਬੀ ਕੀਤੀ ਗਈ ਸੀ ਆਪਣੇ ਪੂਰੇ ਕੱਪੜੇ ਉਤਾਰ ਕੇ, ਉਸ ਮਾਮਲੇ 'ਚ ਪਰਚਾ ਦਰਜ ਹੋਇਆ, ਤੁਹਾਡੇ ਵੱਲੋਂ ਹੋਇਆ, ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੱਸਣਾ ਚਾਹੁੰਦਾ ਕਿ ਇਹ ਇੱਕੀ ਤਰੀਕ ਦੀ ਘਟਨਾ, ਪਰਚਾ ਜਿਹੜਾ ਚੌਵੀ ਤਰੀਕ ਨੂੰ ਹੋਇਆ। ਕਾਰਨ ਇਹ ਆ, ਇੱਕੀ ਤਰੀਕ ਨੂੰ ਸੰਗਤਾਂ ਨੇ ਬਹੁਤ ਵੱਡਾ ਜਿਹੜਾ ਗੁਰੂ ਘਰ ਜਿਹੜਾ ਜੁਗਿਆਣੇ ਦਾ ਉੱਥੇ ਇਕੱਠ ਕੀਤਾ। ਉਹਦੇ ਵਿੱਚ ਪਿੰਡ ਦੇ ਮੈਂ ਸਮਝਾਂ ਮੋਹਤਬਰ ਸੱਜਣ ਤੇ ਜਿਹੜੇ ਕੇਸਾਧਾਰੀ ਸੀ ਉਹ ਵੀ ਉੱਥੇ ਸ਼ਾਮਲ ਹੋਏ। ਉਹ ਜਿਹੜੇ ਬੰਦੇ ਪੱਤਰਕਾਰ ਤੇ ਪੰਥ ਦਾ ਦਰਦ ਰੱਖਣ ਵਾਲੇ ਜਿਨ੍ਹਾਂ ਨੇ ਉੱਥੇ ਇਹ ਗੱਲ ਕੀਤੀ ਕਿ ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਤੇ ਮੈਂ ਸਮਝਦਾ ਉਹਨਾਂ ਲੋਕਾਂ ਵੱਲੋਂ ਜਿਹੜੇ ਪੱਤਰਕਾਰ ਤੇ ਉਹ ਜਿਹੜੇ ਆਗੂ ਜਿਨ੍ਹਾਂ ਨੇ ਕਿਹਾ ਪਰਚਾ ਹੋਣਾ ਚਾਹੀਦਾ ਇਹ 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 ਔਰਤ ਤੇ ਇਹਦੇ ਬੰਦੇ ਤੇ, ਉਹਨਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ, ਜਲੀਲ ਕੀਤਾ ਗਿਆ ਕਿ ਇਹ ਕੰਮ ਜੇ ਤੁਸੀਂ ਕੀਤਾ ਤੇ ਤੁਹਾਡੇ ਜਿਹੜੇ, ਮੈਂ ਸਮਝਦਾ ਇੱਥੋਂ ਤੱਕ ਕਿਹਾ ਕਿ ਅਸੀਂ ਜੁੱਤੀਆਂ ਮਾਰਾਂਗੇ। ਮੈਂ ਸਮਝਦਾ ਇਹਨਾਂ ਬੰਦਿਆਂ ਨੂੰ ਇਹਨਾਂ ਤੇ ਪਰਚਾ ਨਾਲ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਚਾਹੀਦੀ ਹੈ ਇਹ ਗੱਲ ਕਿ ਉਹ ਬੰਦਿਆਂ ਨੂੰ ਲੱਭ ਕੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਗੁੰਡਿਆਂ ਨੇ ਇਹ ਪਰਚਾ ਦਰਜ ਹੋਣ ਤੋਂ ਰੋਕਿਆ। ਮੈਂ ਸਮਝਦਾ ਤੁਸੀਂ ਵੇਖੋ ਜਗ੍ਹਾ ਜਗ੍ਹਾ ਯਾਰੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ, ਜਗ੍ਹਾ ਜਗ੍ਹਾ ਗੁਰੂ ਸਾਡੇ ਨੂੰ ਅੱਗਾਂ ਲਾਈਆਂ ਜਾ ਰਹੀਆਂ ਨੇ, ਜਗ੍ਹਾ ਜਗ੍ਹਾ ਗੁਰੂ ਦੇ ਅੰਗ ਪਾੜੇ ਜਾ ਰਹੇ ਨੇ। ਇਹ ਨਵਾਂ ਹੀ ਕਾਂਡ ਤੁਰ ਪਿਆ, ਕੱਪੜੇ ਲਾਹ ਕੇ ਸਾਡੇ ਗੁਰੂ ਤੇ ਮੈਂ ਕਿਹਾ ਸੁੱਟੇ ਗਏ ਹੁਣ, ਤੇ ਉਹ ਔਰਤ ਨੂੰ ਹੁਣ ਤੱਕ ਜਿਹੜਾ ਗ੍ਰਿਫਤਾਰ ਨਾ ਕੀਤਾ ਗਿਆ ਹੋਵੇ। ਮੈਨੂੰ ਪਤਾ ਲੱਗਾ ਕਿ ਉਹ ਔਰਤ ਦੇ ਜਿਹੜਾ ਮੁੰਡਾ ਆ ਗੁੰਡਾ, ਉਹਨੇ ਵੀ ਦਬਕੇ ਮਾਰੇ ਸਾਡੇ ਜਿਹੜੇ ਸਿੰਘਾਂ ਨੂੰ ਵੀ ਜਾਂ ਤਾਂ ਤੁਸੀਂ ਪਰਚਾ ਜਿਹੜਾ ਵਾਪਸ ਲਓ, ਨਹੀਂ ਤੇ ਤੁਹਾਡੇ ਖਿਲਾਫ ਅਸੀਂ ਕੋਈ ਨਾ ਕੋਈ ਜਿਹੜਾ ਕਾਰਾ ਕਰਾਂਗੇ। ਮੈਂ ਸਮਝਦਾ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੁਣ ਇਹ ਲਿਹਾਜ਼ ਨਹੀਂ ਕੀਤਾ ਜਾਊ। ਅਸੀਂ ਵੱਡਾ ਵਕੀਲ ਕਰਕੇ ਇਹਨਾਂ ਦੋਸ਼ੀਆਂ ਨੂੰ ਜਿਹੜੀ ਆ ਸਖਤ ਤੋਂ ਸਖਤ ਜਿਹੜੀ ਸਜ਼ਾ ਜਿਹੜੀ ਬਣਦੀ ਆ, ਉਹ ਜਿੰਨਾ ਚਿਰ ਤੱਕ ਅਸੀਂ ਦਵਾਉਂਦੇ ਨਹੀਂ, ਓਨਾ ਚਿਰ ਤੱਕ ਇਹਨਾਂ ਦਾ ਖਹਿੜਾ ਨਹੀਂ ਛੱਡਾਂਗੇ। ਮੇਰੀ ਰਾਤ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨਾਲ ਗੱਲ ਹੋਈ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਸਾਡੀ ਪਾਰਟੀ ਓਨਾ ਚਿਰ ਤੱਕ ਇਹਨਾਂ ਦਾ ਖਹਿੜਾ ਨਹੀਂ ਛੱਡੂ ਜਿੰਨਾ ਚਿਰ ਤੱਕ ਇਹਨਾਂ ਨੂੰ ਸਜ਼ਾ ਨਹੀਂ ਕਰਾਵਾਂਗੇ। ਮੈਂ ਸਮਝਦਾ ਜਿਹੜੇ ਕੱਲ੍ਹ ਨਿਹੰਗ ਸਿੰਘ ਦਾਸ ਦੇ ਨਾਲ ਉਹਨਾਂ ਨੇ ਖੜ ਕੇ ਇਸ ਪਰਚਾ ਦਰਜ ਕਰਾਉਣ ਦੇ ਵਿੱਚ ਉਹਨਾਂ ਨੇ ਸਹਿਯੋਗ ਦਿੱਤਾ, ਮੈਂ ਸਮਝਦਾ ਉਹਨਾਂ ਦਾ ਧੰਨਵਾਦ ਮੇਰਾ ਕਰਨ ਨੂੰ ਦਿਲ ਕਰਦਾ ਕਿ ਉਹ ਵਰ੍ਹਦੇ ਮੀਂਹ ਦੇ ਵਿੱਚ ਉੱਥੇ ਖੜ ਕੇ ਉਹਨਾਂ ਨੇ ਪਰਚਾ ਦਰਜ ਕਰਾਇਆ। ਹੁਣ ਮੇਰੀ ਪ੍ਰਸ਼ਾਸਨ ਨੂੰ ਇਹੋ ਹੀ ਅਪੀਲ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਕਰ ਲਓ, ਸਾਨੂੰ ਕਿਤੇ ਦੁਬਾਰਾ ਧਰਨਾ ਲਾਉਣ ਦੀ ਨੌਬਤ ਨਾ ਬਣ।